ਤੇ ਪਿੰਡ ਉਸਮਾ ਪਹੁੰਚ ਚੁੱਕੇ ਜੀ ਆਪਾਂ ਤੇ ਅੱਜ ਵੀ ਬਾਈਆਂ ਕੋਈ 6-7 ਦੇ ਲਗਭਗ ਗਾਵਾਂ ਮੱਝਾਂ ਹੈਗੀਆਂ ਤੇ ਬਾਕੀ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ Sandeep ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਹਾਰਾਜ ਸਤਿ ਸ਼੍ਰੀ ਅਕਾਲ।
ਬਾਈ ਜੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ?
ਵਧੀਆ ਵਧੀਆ Sandeep ਤੁਸੀਂ ਸੁਣਾਓ?
ਠੀਕ ਠਾਕ ਵਧੀਆ ਜੀ।
ਵੇਖਿਆ ਮਾਲ ਜੀ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ Sandeep ਜੀ।
ਤਾਂ ਫਿਰ ਮੱਝਾਂ ਲਿਆ ਨਹੀਂ ਫਿਰ ਅੱਜ।
ਹਾਂਜੀ ਹਾਂਜੀ।
ਹਾਂਜੀ ਮੱਝਾਂ ਮੱਝਾਂ। ਅੱਜ ਜੋੜਾ ਹੀ ਮੱਝਾਂ ਨਾਲ Sandeep ਤੇ ਵੱਡੀਆਂ ਮਈਆਂ ਵਾ
ਹਾਂਜੀ ਹਾਂਜੀ।
ਨਾੜੂ
ਠੀਕ ਆ।
ਤੇ ਨਾੜੂ ਦੇ ਬੱਚੇ ਆ
ਦੇ ਬੱਚੇ ਆ ਜੀ।
ਹਾਂਜੀ ਹਾਂਜੀ।
ਤੇ ਦੁੱਧ 14 14 ਕਿਲੋ ਹੀ ਬੌਲਾ ਗਿਣ ਲੈ ਕੋਈ ਦੁੱਧ ਗਿਣ ਲੈ।
ਠੀਕ ਆ।
ਠੀਕ ਹੈ ਨਾੜੂ ਨਾਲ ਜੇ ਤੇ 13
ਆਵੇ ਹਲੇ ਨਾੜੂ ਨਾਲ ਹਲੇ ਬੱਚਿਆਂ ਦੇ।
ਅੱਜ ਐਸਾ ਜੋੜੇ ਆਈਆਂ ਇਧਰੋਂ ਕਿ ਉਧਰੋਂ?
13 ਕਿਲੋ ਦੀ ਗਰੰਟੀ ਆ। ਇਹ Sandeep
ਮਹਾਰਾਜ ਉਧਰੋਂ ਕਿਸੇ ਨੇ ਲਿਆਂਦੀਆਂ ਆਪਾਂ ਲਈਆਂ
ਆਪਾਂ ਇੱਥੋਂ ਹੀ ਲਈਆਂ।
ਆਪਾਂ ਇੱਥੋਂ ਲਈਆਂ ਜੇ।
ਇੱਥੋਂ ਲਈਆਂ ਆਪਾਂ ਝੂਠ ਮਾਰ ਕੇ ਨਹੀਂ ਕਹਿਣਾ
ਬਿਲਕੁਲ ਬਿਲਕੁਲ।
ਹਾਂ।
ਨਾ ਨਾ ਨਾ।
ਅਸੀਂ ਜਾ ਕੇ ਆਪ ਲਈਆਂ ਵਾ ਲਿਆਂਦੀਆਂ ਬੰਦੇ ਨੇ ਉਧਰੋਂ ਆ।
ਆਪ ਨਹੀਂ Sandeep ਨਾ ਹੀ ਇੰਨਾ ਟਾਈਮ ਹੈ ਤੈਨੂੰ ਪਤਾ।
ਹਾਂ ਹਾਂ ਬਿਲਕੁਲ ਜੀ।
ਹਾਂ।
ਹਾਂਜੀ।
ਲੱਗੀ ਸ਼ੁਰੂ ਕਰੀਏ ਫਿਰ?
ਹਾਂਜੀ
ਆ ਜਾਓ
ਕਰੀਏ ਜੀ
ਹਾਂਜੀ।
ਫਿਰ ਚਲੋ।
ਆ ਵੱਡੀ ਮੈਂ ਨੇ Sandeep ਦੂਜਣ ਝੋਟੀ ਜੇ।
ਦੂਜਾ ਸੂਆ ਹੈ ਜੀ?
ਹਾਂਜੀ ਹਾਂਜੀ।
ਚਲੋ। ਤੇ ਦੁੱਧ ਭਾਜੀ ਕਿੰਨਾ ਸਹੀ ਬਿਲਕੁਲ?
ਦੁੱਧ 13 13 ਕਿਲੋ ਦੀ ਗਰੰਟੀ ਦਵਾਂਗੇ ਜੇ ਕੋਈ ਆਨਲਾਈਨ ਵੀ ਮੰਗਾਊਗਾ ਤੇ।
ਲਓ ਜੀ 13 13 ਕਿਲੋ ਗਰੰਟੀ।
ਇੱਥੇ Sandeep 14 ਹੀ ਬਣਾ ਦਾਂਗੇ।
ਹਾਂ।
ਤੋਰੋ ਲੰਮੀ।
ਹਾਂਜੀ।
ਵੇਖੋ ਥਾਂ ਚੋ ਆ ਜੋ ਵਧੀਆ ਜੀ।
ਚਵਾ ਇੱਕ ਨੰਬਰ ਹੋਊਗਾ ਜੀ।
ਵੇਖੋ ਕਰਾ ਦੇ ਬੱਚਾ ਕੱਟੀ ਆ ਜੀ।
ਕੱਟੇ ਆ ਜੀ। ਦੋਵਾਂ ਮਗਰੀ ਕੱਟੇ ਆ।
ਦੋਵਾਂ ਮਗਰ ਕੱਟੇ ਆ। ਲ- ਲੰਮੀ ਤੋਰੋ ਮਾੜਾ ਲੰਮੀ। ਝੋਟੇ ਜੋ ਮਰਜ਼ੀ ਆ ਲੱਗਦੀਆਂ ਉਧਰ ਦੀਆਂ ਹੀ ਹਨਾ।
ਬਿਲਕੁਲ ਬਿਲਕੁਲ Sandeep. ਇੱਧਰਲੀ ਮੈਂ ਤੇ ਉਧਰਲੀ ਮੈਂ ਦਾ ਫ਼ਰਕ ਤੈਨੂੰ ਪਤਾ ਨਜ਼ਰ ਆ ਹੀ ਜਾਂਦਾ ਜਿਹੜੇ ਵੀਰ ਬਾਹਰ ਨੂੰ ਉਹਨਾਂ ਨੂੰ ਉਸੇ ਵੇਲੇ ਸਮਝ ਆ ਜਾਂਦੀ ਆ।
ਆਂ ਦੇਖੋ ਆ ਜਾਓ।
ਇੱਧਰ ਇੱਧਰ ਹੀ ਬੱਚਾ ਇੱਧਰ ਬੱਚਾ ਤੇਰਾ।
ਰੇਟ ਨਿੱਕੇ ਨਿੱਕੇ।
ਮੈਂ Sandeep ਹਾਂ ਨਾ ਵਾਲੇ ਕਰਨੇ ਅੱਜ ਰੇਟ।
ਇਹ ਆ ਜੀ
ਕਰ ਰਿਹਾ ਜੀ।
ਅੱਜ ਆਪਾਂ ਮਾਲ ਵੇਚਣਾ ਤੇ ਹਾਂ ਨਾ ਵਾਲੇ ਕੰਮ ਕਰਨਾ।
ਬਿਲਕੁਲ ਛੋਟੇ ਛੋਟੇ ਹਾਂ।
ਰੇਟ ਇਹਦਾ Sandeep 136 ਦੋ ਛੋੜ 134
ਹਾਂਜੀ। ਹਾਂਜੀ।
30 ਦੀ ਦੇ ਦਾਂਗੇ Sandeep ਆ।
ਹਾਂ ਨਾ ਇਹ Sandeep ਜੀ ਛੋੜ ਹੀ ਹੋਰ ਹੀ
ਹੋਰ ਹੋ ਜਾਊਗਾ।
ਹੋਰ ਕਰ ਦਾਂਗੇ ਮਾਨਤਾਨ ਮੌਕੇ ਤੇ ਕੋਈ ਗੱਲ ਨੀ।
ਕਰ ਦਾਂਗੇ। ਆਹ ਪਹਿਲਣ
ਕਰ ਦੋ ਫਿਰ।
ਹਾਂਜੀ।
ਝੋਟੀ ਹੈ Sandeep.
ਹੁਣੇ ਕਰ ਦੋ।
2000 ਹੋਰ ਛੱਡ ਦਾਂਗੇ।
ਇੱਕ 28 ਦੀ?
128 ਦੀ।
ਜਾਂ ਦੋ ਠੀਕ ਆ।
ਆਹ ਝੋਟੀ ਦੇ Sandeep ਦੁੱਧ ਇਹਦੇ ਕੋਲ ਵੀ 14 ਹੀ ਆ ਪਰ ਕੋਈ 13 ਆਨਲਾਈਨ
ਅੱਛਾ।
13 ਆਨਲਾਈਨ ਘਲਾ ਦਾਂਗੇ ਆਨਲਾਈਨ ਕੋਈ ਮਿਲ ਲੇ
ਗਾਰੰਟੀ ਲੈ ਲੂ
ਲਓ ਜੀ ਪਹਿਲਾ ਸੂਈ।
ਪਹਿਲਾ ਸੂਆ ਹੀ
ਪਹਿਲਾ ਸੂਆ ਜੀ।
ਪਹਿਲਾ ਸੂਆ 13 ਕਿਲੋ ਦੁੱਧ।
ਨਾੜਾ ਵੇਖ ਚੱਡੇ ਦੇ।
ਦੇਖੋ ਕਰਾ ਦੇ ਵਾਹ ਜੀ ਵਾਹ। ਮਾਈ ਚੰਗੀ ਝੋਟੀ ਹਨਾ?
ਬਹੁਤ ਚੰਗੀ Sandeep ਆ ਦੱਦਾ ਗਿਆ ਲੈ।
ਹਾਂ।
ਨਾੜਾ ਨੂੜਾ ਵਿਖਾਓ ਕੈਮਰਾਮੈਨ ਜੀ। ਭਰਾਓ ਮੜਾ ਜੀ ਇੱਥੇ। ਆ ਵਿਖਾਓ ਰੁਕੋ। ਆ ਵੇਖੋ ਨਾੜਾ ਵੇਖੋ ਚੱਡੇ ਦੇ। ਆ ਜਾਓ।
ਆਣਾ ਤਾਂ ਕੁੜੀ ਆਇਆ ਜਿਵੇਂ ਚਾਦਰ ਤੇ ਫੁਲਕਾਰੀ ਕੱਢੀ ਦੀ ਆ।
ਬੋਲ।
ਆ ਬਸ ਠੀਕ ਆ। ਚੁਆਈ ਜੋ ਵਧੀਆ।
ਚਵਾਈ ਦੀ ਤੇ ਇੱਕ ਨੰਬਰ ਆ ਜੀ।
ਬਸ ਠੀਕ ਆ।
Sandeep ਚਵਾਈ ਜੀ ਡੰਗਰ ਨਹੀਂ ਮਾੜਾ ਜਿਹੜਾ ਮਾੜਾ ਹੋਊਗਾ ਨਾ ਉਹ
ਹਾਂਜੀ।
ਉਹ ਪਾਉਣਾ ਹੀ ਨਹੀਂ ਵੀਡੀਓ ਤੇ।
ਪਾਉਣਾ ਹੀ ਨਹੀਂ ਆਪਾਂ।
ਬਸ ਠੀਕ ਆ।
ਉਹ ਇੱਥੇ ਮੰਨ ਲਓ ਮੰਡੀ ਵੇਚ ਜਾਵਾਂਗੇ।
ਚਲੋ। ਨਹੀਂ ਠੀਕ ਆ ਠੀਕ ਆ।
ਗਲਤ ਕੰਮ ਨਹੀਂ ਕਰਨਾ।
ਕਿਉਂ ਕਿਸੇ ਵੀਰ ਨੇ ਇੰਨੇ ਰੁਪਈਏ ਆਨਲਾਈਨ ਮੰਗਾ ਲਈ ਤੇ ਫੇਰ ਤੁਹਾਨੂੰ ਫੋਨ ਲਾਵੇ ਕੀ ਫਾਇਦਾ ਵਾ।
ਇਧਰ ਆਓ। ਬਿਲਕੁਲ।
Sandeep ਝੋਟੀ ਦਾ ਮੁੱਲ ਤੇ ਇੱਕ ਤੀਹ।
ਹਾਂਜੀ।
ਤੇ ਝੋਟੀ ਦੇ ਦਾਂਗੇ ਇੱਕ 26 ਦੀ।
ਇੱਕ ਇੱਕ ਛੱਬੀ ਦੀ।
26 ਦੀ। ਹਾਂ।
ਇੱਕ 20 ਦੀ ਦੇ ਦਾਂਗੇ ਜੀ।
ਹਾਂ ਹਾਂ ਵਾਲੇ ਰੇਟ ਛੋੜ ਹੀ
ਚਲੋ ਛੋੜ ਹੀ ਹੋਣੀ ਆ।
ਥੋੜੀ ਹੋਣੀ ਇਹਦੇ ਚੋਂ।
ਹੋਣੀ।
ਲਓ ਜੀ ਇੱਕ ਵੀਹ ਦੇ ਵਿੱਚ
ਹਾਂ ਨਾ ਵਾਲੇ ਰੇਟ ਹੀ
ਅਸੀਂ ਵੇਚਣ ਵਾਲੇ ਮੁੱਲ ਕਰਦੇ ਆ, ਵੇਚਣੀਆਂ ਵਾ ਜਿਹੜੀਆਂ ਆਪਾਂ ਇਹ ਨਹੀਂ ਵੀ
ਛੋੜ ਹੀ ਹੋਣੀ ਆ।
ਵੇਚਣ ਵਾਲੇ ਮੁੱਲ ਹੀ ਕੀਤੇ ਆ ਕੋਈ ਅੜਨ ਵਾਲੇ ਮੁੱਲ ਨਹੀਂ ਕੀਤੇ।
ਹਾਂ, ਜਿਹੜੀ ਗਾੜੀ ਵੀ ਕੋਈ 2 ਰੁਪਈਏ ਭਰਾ ਕੋਈ ਵੇਚਣ ਵਾਲਾ ਵੀ ਲੈ ਲੂ, ਉਹਨੂੰ ਵੀ
ਨਹੀਂ ਨਹੀਂ ਠੀਕ
ਵੇ ਜੇ
ਮਿਲਣਗੇ।
ਚੰਗੀ ਚੰਗੀਆਂ ਝੋਟੀਆਂ।
ਹਾਂਜੀ।
ਦੁੱਧ ਦਾ Sandeep ਲਾਮਾ ਨਹੀਂ ਆਊਗਾ।
ਬਸ ਠੀਕ ਆ।
ਹਾਂਜੀ।
ਚਲੋ।
ਦੁੱਧ ਐਰਕੀ ਕੱਟੀ 15 16 16 ਕਿਲੋ ਚਵਾਊਗੀ, ਜੇ ਹਿਸਾਬ ਨਾਲ ਬੋਲੇ ਤੇ ਹਲੇ
ਹਾਂਜੀ।
ਰੰਗ ਬੜੇ ਸੋਹਣੇ ਆ ਨਾਲੇ ਬੱਚੇ ਹਾਂ ਤਾਜ਼ੇ ਬੱਚੇ।
ਨਾੜੂ ਨਾਲ ਆ ਬੱਚੇ ਦਾ।
Sandeep ਡੰਗਰ ਦੀ ਕੁਆਲਿਟੀ ਨਹੀਂ ਦੁੱਧ ਚੋਣਾ।
ਤਾਜੇ ਬੱਚੇ ਬਿਲਕੁਲ ਹਲੇ।
ਬਿਲਕੁਲ ਬਾਜੀ ਬਿਲਕੁਲ।
ਹਾਂਜੀ।
ਚਲੋ ਹੋਰ ਬਾਜੀ ਫਿਰ?
ਬਸ ਵਧੀਆ ਵਧੀਆ Sandeep.
ਚਲੋ ਬੋਲੋ ਫਿਰ ਨੰਬਰ।
ਨੰਬਰ ਹੈ 9157 88041 ਪਿੰਡ ਉਸਮਾ ਜ਼ਿਲ੍ਹਾ ਤਰਨਤਾਰਨ ਟੂਲ ਪਲਾਜ਼ੇ ਦੇ ਨਾਲ ਹੀ ਪਿੰਡ ਹੈ।
ਚਲੋ ਤੇ ਵੀਡੀਓ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰ ਦਿਓ ਮੇਰੇ ਸਤਿ ਸ਼੍ਰੀ ਅਕਾਲ।